ਵਾਹਿਗੁਰੂ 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 ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡਾ ਜਿਹੜਾ ਇਹ ਪ੍ਰੋਗਰਾਮ ਹੈ ਅਕਾਲ ਪੁਰਖ ਕੀ ਫੌਜ ਵੱਲੋਂ, ਜਿਹੜਾ ਹੈ ਕਿ ਅਸੀਂ ਸਾਡਾ ਵਿਰਸਾ ਸਾਡਾ ਪਰਿਵਾਰ ਪ੍ਰੋਗਰਾਮ, ਤਾਂ ਕਿ ਆਪਣੇ ਵਿਰਸੇ ਤੋਂ ਆਪਣੇ ਪਰਿਵਾਰਾਂ ਨੂੰ ਜਾਣੂ ਕਰਾ ਸਕੀਏ, ਉਹਨਾਂ ਦਾ ਆਪਸ 'ਚ ਕਨੈਕਸ਼ਨ ਕ੍ਰੀਏਟ ਕਰ ਸਕੀਏ। ਜਿਹੜਾ ਕਨੈਕਸ਼ਨ ਮਿਸਿੰਗ ਹੈ, ਉਹ ਮਿਸਿੰਗ ਕਨੈਕਸ਼ਨ ਕਿਵੇਂ ਬਣਨਾ, ਉਹਦੇ ਤੇ ਅਸੀਂ ਬਹੁਤ ਸਾਰੇ ਪੱਖਾਂ ਤੇ ਕੰਮ ਕਰ ਰਹੇ ਹਾਂ। ਜਿਵੇਂ ਮਾਤਾ ਪਿਤਾ ਨੂੰ ਕਿਹਾ ਕਿ ਬੱਚਿਆਂ ਨੂੰ ਸਾਹਿਬਜ਼ਾਦੇ ਬਣਾ ਕੇ ਲੈ ਕੇ ਆਓ, ਉਹਨਾਂ ਦੇ ਵਾਰਸ। ਜਦੋਂ ਘਰੋਂ ਨਿਕਲੇ, ਜੈਕਾਰਾ ਲਾ ਕੇ ਨਿਕਲੋ। ਉਹ ਜਿੱਥੋਂ ਨਿਕਲ ਕੇ ਆ ਰਹੇ ਨੇ, ਇੱਕ ਮੈਸੇਜ ਆ ਰਿਹਾ ਕਿ ਬੱਚੇ ਜਿਹੜੇ ਨੇ ਇਹ ਸਾਹਿਬਜ਼ਾਦਿਆਂ ਦੇ ਵਾਰਸ ਨੇ। ਬੱਚਿਆਂ ਦੇ ਅੰਦਰ ਇੱਕ ਕੌਨਫੀਡੈਂਸ ਪੈਦਾ ਹੋ ਰਿਹਾ। ਦਸਤਾਰ ਮੁਕਾਬਲੇ ਨੇ, ਕਵਿਤਾ ਮੁਕਾਬਲੇ ਨੇ, ਇਹਦੇ ਨਾਲ ਜਿਹੜੇ ਆ ਬੱਚਿਆਂ ਦੇ ਵਿੱਚ ਇੱਕ ਰੂਹ ਫੂਕੀ ਜਾ ਰਹੀ ਹੈ ਤੇ ਗੁਰੂ ਦੇ ਨੇੜੇ ਕੀਤਾ ਜਾ ਰਿਹਾ। ਦੂਜੀ ਗੱਲ ਹੈ ਕਿ ਅਸੀਂ ਨਾ ਫਸ ਗਏ, ਅਸੀਂ ਦੱਸ ਨਹੀਂ ਸਕੇ ਕਿ ਇਹ ਵੱਡਿਆਂ ਦਿਨਾਂ ਦੀ ਦਾਸਤਾਨ ਹੈ। ਇਹ ਇਹ ਸਾਰਾ ਮਹੀਨਾ ਇੰਨਾ ਜ਼ਬਰਦਸਤ ਹੈ ਕਿ ਇਹ ਜਿਹੜੀ ਦਾਸਤਾਨ ਹੈ ਰੋਜ਼ ਖੂਨ ਨਾਲ ਲਿਖੀ ਗਈ ਹੈ, ਉਹ ਕਮਿਟਮੈਂਟ ਨਾਲ ਲਿਖੀ ਗਈ ਹੈ। ਉਹਦੇ 'ਚ ਇੱਕ ਦੂਜੇ ਤੇ ਵਿਸ਼ਵਾਸ ਹੈ, ਇੱਕ ਦੂਜੇ ਪ੍ਰਤੀ ਜਿਹੜੀ ਹੈ ਜਾਨ ਦੇਣ ਤੱਕਨ ਜਿਹੜਾ ਹੈ ਉਹ ਗਏ ਨੇ। ਉਹ ਸਾਰੀ ਜਿਹੜੀ ਹੈ ਉਹ ਦਾਸਤਾਨ ਇਹਨਾਂ ਦਿਨਾਂ ਦੀ ਹੈ, ਵੱਡਿਆਂ ਦਿਨਾਂ ਦੀ ਦਾਸਤਾਨ ਹੈ। ਉਹਨੂੰ ਅਸੀਂ ਜਿਹੜਾ ਹੈ ਲੋਕਾਂ ਤੱਕ, ਬੱਚਿਆਂ ਤੱਕ, ਪਰਿਵਾਰਾਂ ਤੱਕ ਲੈ ਕੇ ਜਾਣਾ ਚਾਹੁੰਦੇ ਹਾਂ।
ਇਸ ਅੱਜ ਕੀ ਕੀ ਕੀਤਾ ਗਿਆ ਬੱਚਿਆਂ ਵੱਲੋਂ?
ਅੱਜ ਬੱਚਿਆਂ ਨੇ ਸਟੇਜ ਦੇ ਉੱਤੇ, ਛੋਟੇ ਬੱਚੇ ਦੇਖ ਰਹੇ ਹੋ ਤੁਸੀਂ ਜਿਹੜੇ, ਇਹ ਸਾਰੇ ਸਟੇਜ ਤੇ ਗਏ ਨੇ। ਇਹਨਾਂ ਨੇ ਇੱਕ ਇੱਕ ਮਿੰਟ ਲਈ ਕਿਸੇ ਨੇ ਕੁਝ ਬੋਲਿਆ, ਜੈਕਾਰਾ ਲਾਇਆ, ਕਵਿਤਾ ਬੋਲੀ ਹੈ। ਬੱਚਿਆਂ 'ਚ ਕੌਨਫੀਡੈਂਸ ਬਣਦਾ। ਦਸਤਾਰ ਦੇ ਮੁਕਾਬਲੇ ਨੇ, ਕਵਿਤਾ ਦੇ ਮੁਕਾਬਲੇ ਨੇ, ਲੇਖ ਦੇ ਮੁਕਾਬਲੇ ਨੇ, ਬਹੁਤ ਸਾਰਾ ਕੁਝ ਸੀਗਾ। ਹਜ਼ਾਰਾਂ ਬੱਚੇ ਅੱਜ ਜਿਹੜੇ ਇਹ 'ਚ ਪਾਰਟਿਸਪੇਟ ਕੀਤਾ, ਮਾਤਾ ਪਿਤਾ 'ਚ ਉਤਸ਼ਾਹ ਹੈ ਤੇ ਇੱਥੋਂ ਇਹ ਸਮਝ ਲੱਗਦੀ ਹੈ ਕਿ ਆ ਇਹ ਮੋੜਾ ਪੈ ਗਿਆ ਜਿਹੜਾ ਸਿੱਖੀ ਵਾਲੇ ਪਾਸੇ, ਇਹਨਾਂ ਦਿਨਾਂ ਵਾਲੇ ਪਾਸੇ, ਜਿਹੜਾ ਸਾਹਿਬਜ਼ਾਦਿਆਂ ਨਾਲ ਜੁੜਨ ਵਾਲੇ ਪਾਸੇ ਜਿਹੜੀ ਇਹ ਗੱਲ ਤੁਰ ਪਈ।